ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਉਹਦੇ 'ਚ ਸਾਡੇ ਸ਼ਹਿਰ ਦੇ ਬਹੁਤ ਸਾਰੇ ਪਤਵੰਤੇ ਸੱਜਣ, ਜ਼ਿੰਮੇਵਾਰ ਲੋਕ ਅੱਜ ਜਿਹੜੇ ਸਮਾਜ ਦੀ ਸੇਵਾ ਕਰਦੇ ਆ ਅਤੇ ਉਹ ਵਪਾਰੀ ਵਰਗ 'ਚੋਂ ਵੀ ਹੈਗੇ ਆ, ਮਜ਼ਦੂਰ ਵਰਗ 'ਚੋਂ ਵੀ ਹੈਗੇ ਆ। ਅੱਜ ਉਹ ਸਾਰੇ ਅਕਾਲੀ ਦਲ ਅੰਮ੍ਰਿਤਸਰ ਦਾ ਪੱਲਾ ਫੜ ਰਹੇ ਆ। ਇਹ ਉਹ ਪਰਿਵਾਰ ਨੇ ਜਿਹੜੇ ਜਾਗਰੂਕ ਹੈਗੇ ਆ, ਜਿਨ੍ਹਾਂ ਨੂੰ ਸਮਾਜ ਦੇ ਇਕੱਲੇ ਇਕੱਲੇ ਮਸਲੇ ਬਾਰੇ ਜਾਣਕਾਰੀ ਹੈਗੀ ਹੈ। ਇਹ ਉਹ ਪਰਿਵਾਰ ਨੇ ਜਿਹੜੇ ਪਰਿਵਾਰ ਝੂਠੇ ਲਾਰਿਆਂ ਲੱਪਿਆਂ 'ਤੇ ਡੁੱਲਦੇ ਨਹੀਂ ਹੈਗੇ ਅਤੇ ਬਹੁਤ ਚੰਗੇ ਪਰਿਵਾਰਾਂ ਦੇ ਸਾਰੇ ਪਰਿਵਾਰ ਅੱਜ ਇਕੱਤਰ ਹੋਏ ਆ। ਜਦੋਂ ਤੁਸੀਂ ਇਸ ਜ਼ਿਲ੍ਹੇ ਦੇ ਸਾਰੇ ਸੀਨੀਅਰ ਪੱਤਰਕਾਰ ਸਾਹਿਬਾਨ ਆਏ ਹੋ, ਜਦੋਂ ਤੁਸੀਂ ਇਹਨਾਂ ਨੂੰ ਦੇਖੋਗੇ, ਤੁਹਾਨੂੰ ਵੀ ਹੈਰਾਨੀ ਹੋਊਗੀ ਕਿ ਇਹ ਸਾਰੇ ਲੋਕ ਅੱਜ ਅਕਾਲੀ ਦਲ ਅੰਮ੍ਰਿਤਸਰ ਦਾ ਪੱਲਾ ਫੜ ਰਹੇ ਆ। ਤੁਹਾਨੂੰ ਖੁਸ਼ੀ ਵੀ ਹੋਊਗੀ ਕਿਉਂਕਿ ਇਸ ਜਮਾਤ 'ਤੇ, ਇਸ ਜਥੇਬੰਦੀ 'ਤੇ ਕੋਈ ਦਾਗ ਨਹੀਂ ਹੈਗਾ। ਅਸੀਂ ਕਦੀ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ। ਜੇ ਕਿਤੇ ਆਪਾਂ ਖੜ੍ਹੇ ਵੀ ਹੈਗੇ ਆ, ਸੱਚ ਨਾਲ ਖੜ੍ਹੇ ਆ, ਕਦੀ ਗਲਤ ਮਸਲੇ 'ਤੇ ਅਸੀਂ ਪਹਿਰਾ ਨਹੀਂ ਦਿੱਤਾ ਅਤੇ ਉਵੇਂ ਹੀ ਇਹਨਾਂ ਸਾਰਿਆਂ ਦੇ ਮਸਲੇ ਹੈਗੇ ਆ। ਗੁਰੂ ਮਹਾਰਾਜ ਨੇ ਸਾਨੂੰ ਮੌਕਾ ਦਿੱਤਾ, ਅਸੀਂ ਇਹਨਾਂ ਨਾਲ ਖੜ੍ਹੇ ਸੀਗੇ, ਹਰ ਮਸਲੇ 'ਤੇ ਇਹਨਾਂ ਨਾਲ ਕੰਮ ਕੀਤਾ। ਇਹਨਾਂ ਨੂੰ ਪਾਰਟੀ ਦਾ ਕੰਮ ਪਸੰਦ ਆਇਆ ਅਤੇ ਅੱਜ ਇਹ ਸਾਰੇ ਪਰਿਵਾਰ ਪਾਰਟੀ 'ਚ ਸ਼ਾਮਲ ਹੋ ਰਹੇ ਆ। 50 ਕੁ ਪਰਿਵਾਰ ਹੈਗੇ ਆ ਐਂਡ ਸਾਰੇ ਮੋਤਬਾਰ ਪਰਿਵਾਰ ਹੈਗੇ ਆ, ਵੱਡੇ ਚੰਗੇ ਦਿਲ ਦੇ, ਨੀਅਤ ਦੇ ਪਰਿਵਾਰ ਹੈਗੇ।
ਪਿਛਲੇ ਕੁਝ ਸਮੇਂ ਤੋਂ ਤੁਹਾਡੀਆਂ ਸਰਗਰਮੀਆਂ ਦੇ ਵਿੱਚ ਵਾਧਾ ਹੋਇਆ ਬਰਨਾਲਾ ਖੇਤਰ 'ਚ। ਇਹਨੂੰ ਜਿਮਨੀ ਚੋਣ ਦੀਆਂ ਤਿਆਰੀਆਂ ਵਜੋਂ ਵੇਖਿਆ ਜਾ ਰਿਹਾ। ਵੱਖ-ਵੱਖ ਵਿੰਗਾਂ ਦੀਆਂ ਨਿਯੁਕਤੀਆਂ, ਇੱਕਦਮ ਤੁਹਾਡੀਆਂ ਸਰਗਰਮੀਆਂ 'ਚ ਵਾਧਾ, ਭਾਵੇਂ ਆਫੀਸ਼ੀਅਲੀ ਐਲਾਨ ਨਹੀਂ ਹੋਇਆ, ਤੁਹਾਡੀ ਚਰਚਾ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਸਰਦਾਰ ਸਿਮਰਨਜੀਤ ਸਿੰਘ ਮਾਨ ਦੀ MP ਚੋਣ ਹਾਰਨ ਦਾ ਬਹੁਤ ਮਾੜਾ ਅਸਰ ਸਾਰੀ ਪਾਰਟੀ 'ਤੇ ਪਿਆ। ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਹੋਇਆ। ਅਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹਾਂ ਕਿਉਂਕਿ ਪ੍ਰਧਾਨ ਸਾਹਿਬ ਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇਹ ਚੋਣ ਨਹੀਂ ਸੀ ਹਾਰਨੀ ਚਾਹੀਦੀ। ਇਸ ਦੁੱਖ ਵਜੋਂ ਆਪਾਂ ਇਹ ਸਮਝਦੇ ਹਾਂ ਕਿ ਸਹੀ ਟਾਈਮ 'ਤੇ ਅਸੀਂ ਪਾਰਟੀ ਦੀਆਂ ਜ਼ਿੰਮੇਵਾਰੀਆਂ ਸਾਂਭ ਕੇ, ਪਾਰਟੀ ਦੇ ਇਕੱਲੇ ਇਕੱਲੇ ਜਥੇਦਾਰ ਸਾਹਿਬਾਨਾਂ ਦੇ ਦਰਸ਼ਨ ਕਰਕੇ, ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਮਿਲ ਕੇ, ਪਾਰਟੀ ਦੀ ਸਾਰੀ ਟੀਮ ਨਾਲ ਸਲਾਹ ਕਰਕੇ, ਪਤਾ ਲੈ ਕੇ ਕਿ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਪਿਛਲੀ ਇਲੈਕਸ਼ਨ 'ਚ ਕਰਨਾ ਪਿਆ ਸੀਗਾ, ਕੀ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਉਹਨਾਂ ਦੇ ਇਲਾਕੇ ਵਾਸਤੇ ਹੋਰ ਕੀ ਅਸੀਂ ਰਲ ਮਿਲ ਕੇ ਕਰ ਸਕਦੇ ਹਾਂ ਜਿਹਦੇ ਨਾਲ ਉਹ ਇਲਾਕਾ ਪਾਰਟੀ ਨਾਲ ਵੱਡੇ ਪੱਧਰ 'ਤੇ ਜੁੜ ਸਕੇ। ਇਹਨਾਂ ਚੀਜ਼ਾਂ 'ਤੇ ਕੰਮ ਚੱਲ ਰਿਹਾ। ਅਸੀਂ ਸਾਰੇ ਸਰਗਰਮ ਹੈਗੇ ਆ, ਬਹੁਤ ਜ਼ੋਰ ਲੱਗਿਆ ਹੋਇਆ। ਆਸ ਕਰਦੇ ਹਾਂ ਕਿ ਇਹ ਜਿਹੜਾ ਜ਼ੋਰ ਹੈ ਇੱਕ ਲੋਕ ਲਹਿਰ 'ਚ ਤਬਦੀਲ ਹੋਵੇ।
ਆਪਣੀ ਟੀਮ ਦੇ ਨਾਲ ਤੁਸੀਂ ਖੁਦ ਵੀ ਸ਼ਿਫਟ ਹੋ ਰਹੇ ਹੋ, ਬਰਨਾਲੇ 'ਚ ਚਰਚਾ ਹੋ ਰਹੀ ਹੈ।
ਬਿਲਕੁਲ ਜੀ, ਇੱਥੇ ਹੁਣ ਪਾਰਟੀ ਨੇ ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ ਆਹ ਤਿੰਨ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਅਮਰਗੜ੍ਹ ਦੀ ਚੋਣ ਤੋਂ ਬਾਅਦ, 2022 ਦੀ ਵਿਧਾਨ ਸਭਾ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਸੌਂਪੀ ਸੀਗੀ ਜ਼ਿੰਮੇਵਾਰੀ ਕਿ ਆਹ ਤਿੰਨ ਜ਼ਿਲ੍ਹੇ ਤੁਸੀਂ ਤਿਆਰ ਕਰਨੇ ਆ ਜਥੇਬੰਦਕ ਤੌਰ 'ਤੇ। ਅਤੇ ਉਦੋਂ ਦੇ ਅਸੀਂ ਇਸ ਇਲਾਕੇ 'ਚ ਵਿਚਰ ਰਹੇ ਹਾਂ, ਸੰਗਰੂਰ 'ਚ ਵੀ। ਅੱਜ ਮੈਂ ਇੱਕ ਭੋਗ 'ਤੇ ਜਾ ਕੇ ਆਇਆ ਖੁਰਦ ਪਿੰਡ 'ਚ ਮਲੇਰਕੋਟਲੇ। ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਕਿਲ੍ਹਾ ਹਕੀਮਾ ਪਿੰਡ ਜਾਣਾ, ਉੱਥੇ ਇੱਕ ਟੂਰਨਾਮੈਂਟ ਚੱਲ ਰਿਹਾ। ਸੋ ਇਹ ਸਾਰਾ ਇਲਾਕਾ ਜਥੇਬੰਦਕ ਤੌਰ 'ਤੇ ਪਾਰਟੀ ਪੱਧਰ 'ਤੇ ਸਾਡੇ ਸਾਰਿਆਂ ਦੇ ਅਧੀਨ ਆਉਂਦਾ ਅਤੇ ਇਹਦੀ ਸਾਂਭ ਰੇਖ ਕਰਨੀ ਸਾਡੀ ਨੈਤਿਕ ਵੀ ਅਤੇ ਧਾਰਮਿਕ ਵੀ ਅਤੇ ਸਿਆਸੀ ਜ਼ਿੰਮੇਵਾਰੀ ਬਣਦੀ ਹੈ।